ਨਾਭਾ ਦੇ ਪਿੰਡ ਦੰਦਰਾਲਾ ਢੀਂਡਸਾ ਵਿਖੇ ਨੂੰਹ ਵੱਲੋਂ ਸੱਸ ਦਾ ਜ਼ਹਿਰੀਲੀ ਦਵਾਈ ਪਿਲਾ ਕੇ ਕੀਤਾ ਗਿਆ ਕਤਲ। ਸਰਬਜੀਤ ਕੌਰ ਜ਼ਮੀਨ ਆਪਣੇ ਨਾਮ ਲਗਵਾਉਣ ਦੇ ਲਾਲਚ ਨੂੰ ਲੈ ਕੇ ਪਰਿਵਾਰ ਨਾਲ ਰੱਖਦੀ ਸੀ ਕਲੇਸ਼। ਪੁਲਿਸ ਵੱਲੋਂ ਕੀਤਾ ਗਿਆ ਮਾਮਲਾ ਦਰਜ, ਨੂੰਹ ਸਰਬਜੀਤ ਕੌਰ ਨੂੰ ਕੀਤਾ ਗਿਆ ਗ੍ਰਿਫਤਾਰ।
ਤੇ ਪਿੰਡ ਕੀ ਘਟਨਾ ਵਾਪਰੀ ਆ?
ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ। ਜਿਹੜੀ ਨੂੰਹ ਹੈ ਇਹਦੀ ਚਾਚੀ ਦੀ, ਸਾਡੀ ਚਾਚੀ ਲੱਗਦੀ ਹੈ ਜੀ ਮੇਰੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ। ਸਾਰੇ ਪਿੰਡ ਨੂੰ ਪਤਾ, ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦੇ, ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼। ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ, ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਤੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ। ਇਹ ਬਾਗ ਵੀ ਗਏ ਸੀਗੇ, ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ।
ਤੇ ਘਰ ਵਾਲੇ ਨਾਲ ਵਿਹਾਰ ਵੀ ਇਹੋ ਜਿਹਾ?
ਘਰ ਵਾਲੇ ਨਾਲ ਵੀ ਮਾੜਾ ਜੀ, ਉਹਨੂੰ ਵੀ ਕੁੱਟਦੀ ਮਾਰਦੀ ਆ, ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ। ਘਰ ਵਾਲਾ ਤਾਂ ਪਾਗਲ ਕਰਿਆ ਪਿਆ।
ਹੁਣ ਕੀ ਤਾਜ਼ੀ ਘਟਨਾ ਕੀ ਵਾਪਰੀ ਆ?
ਤਾਜ਼ਾ ਕੱਲ ਇਹਨਾਂ ਦੇ ਸਵੇਰੀ ਜੀ, ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ, ਸਵੇਰੇ ਇਹਨਾਂ ਦਾ ਪੰਜ ਵਜੇ ਦਾ ਕਲੇਸ਼ ਚੱਲ ਰਿਹਾ ਸੀਗਾ ਜੀ।
ਅੱਛਾ,
ਉਦੋਂ ਬਾਅਦ ਚ ਸੁਣ ਚ ਆਈ ਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ
ਆਪਣੀ ਸੱਸ ਨੂੰ?
ਆਪਦੀ ਸੱਸ ਨੂੰ, ਹਾਂਜੀ।
ਅੱਛਾ ਜੀ, ਤੇ ਹੁਣ ਪੁਲਿਸ ਨੇ ਗ੍ਰਿਫਤਾਰੀ ਕਰੀ ਹੈ ਕੋਈ?
ਹਾਂਜੀ, ਉਹ ਕੱਲ ਗ੍ਰਿਫਤਾਰ ਕਰ ਲਈ ਜੀ।
ਹੁਣ ਪੁਲਿਸ ਦੇ ਉਹਦੇ ਦਾ
ਹਾਂਜੀ, ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ। ਅੱਜ ਪੋਸਟਮਾਰਟਮ ਕਰਾ ਰਹੇ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ, ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ, ਕੱਲ੍ਹ ਨੂੰ ਕਿਸੇ ਨਾਲ ਕੋਈ ਇਹੋ ਜੀ ਕੋਈ ਨੂੰਹ ਕਿਸੇ ਹੋਰ ਨਾਲ ਨਾ ਕਰ ਸਕੇ।
ਝਗੜਾ ਅਸਲੀ ਗੱਲ ਕੀ ਹੈ ਵਿੱਚੋਂ ਲੜਾਈ
ਝਗੜਾ ਜੀ ਉਹ ਤਾਂ ਸਾਰੀ ਦਿਹਾੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ, ਪੈਸਾ ਪੈਸਾ ਸਾਰੀ ਦਿਹਾੜੀ। ਪੰਜਾਹ ਪਚਵੰਜਾ ਵਿੱਘੇ ਜ਼ਮੀਨ ਆ ਜੀ, ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ, ਸਾਰੀ ਦਿਹਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ।
ਤੇ ਵਿੱਚੋਂ ਕਾਰਨ ਕੀ ਹੈ? ਅੱਛਾ,
ਜਿਵੇਂ ਜੀ ਮੀਨ ਕੱਪੂ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ।
ਨਹੀਂ, ਹੁਣ ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਪ੍ਰਾਪਰਟੀ ਆਪਣੇ ਨਾਮ ਜ਼ਮੀਨ ਲਗਾਉਣ।
ਪ੍ਰਾਪਰਟੀ ਉਹ ਕਹਿੰਦੀ ਵੀ ਮੇਰੇ ਨਾਂ ਕਰਾਓ ਜੀ, ਕੁਛ ਮ- ਪੋਤੇ ਦੇ ਨਾਂ ਕਰਾਈ ਵੀ ਆ ਚਾਚੇ ਨੇ ਜੀ, ਤੇ ਕੁਛ ਉਹਦੇ ਨਾਂ, ਉਹ ਕਹਿੰਦੀ ਉਹ ਵੀ ਸਾਨੂੰ ਦਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰਾਓ।
ਅੱਛਾ,
ਘਰੋਂ ਬਾਹਰ ਕੱਢ ਦਿੰਦੀ ਜੀ, ਅਗਲਾ ਕਿਵੇਂ ਕਰਾ ਦੇਵੇ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ।
ਤੁਸੀਂ ਮੰਨਦੇ ਹੋ ਇਹੀ ਕਾਰਨ ਹੈ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਲੈ ਕੇ ਉਹਨੇ ਕਰਿਆ?
ਨਹੀਂ, ਜ਼ਮੀਨ ਵੀ ਉਹਦਾ ਵੈਸੇ ਹੀ ਕਲੇਸ਼, ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਣ ਆ ਜੀ ਬਹੁਤ ਜ਼ਿਆਦਾ। ਫਿਰ ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣਦੀ ਜੀ ਉਹਦੀ, ਕਿਸੇ ਪਿੰਡ 'ਚ ਨਹੀਂ ਬਣਦੀ, ਆਪਦੇ ਸਕੇ ਚਾਚੇ ਤਾਏ ਨਾਲ ਕਿਸੇ ਨਾਲ ਨਹੀਂ ਬਣਦੀ ਜੀ। ਨਾ ਉਹ ਇਹਨਾਂ ਨੂੰ ਕਿਸੇ ਨੂੰ ਵਰਤਣ ਦਿੰਦੀ ਆ, ਉਹ ਕੁੱਟ ਕੇ ਅੰਦਰ ਰੱਖਦੀ ਸਾਰੀ ਦਿਹਾੜੀ ਬਸ ਇਹਨਾਂ ਨੂੰ।
ਤੁਹਾਡਾ
ਮੇਰਾ ਨਾਮ ਹੈ ਬਲਬੀਰ ਸਿੰਘ, ਪਿੰਡ ਬਾਠਾਂ।
ਕਿਹੜਾ ਪਿੰਡ ਹੈ ਜੀ? ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਿਹਨਾਂ ਦੀ ਡੈਥ ਹੋਈ ਹੈ?
ਮ- ਮੇਰੀ ਭੈਣ ਲੱਗਦੀ।
ਕੀ ਗੱਲ ਹੋਈ ਹੈ, ਕਿਵੇਂ ਮੌਤ ਹੋਈ ਹੈ ਨਾ ਜੀ?
ਉਹ ਇਹਦੀ ਨੂੰਹ ਤੰਗ ਕਰਦੀ ਤੀ, ਅਸੀਂ ਫਿਰ ਸਮਝਾ ਕੇ ਵੀ ਆਏ ਆ।
ਹਾਂ।
ਉਹਦੇ ਫਿਰ ਇਹ ਸਾਢੇ ਛੇ ਵਜੇ ਧੱਕੇ ਨਾਲ ਢਾਹ ਕੇ ਪੈਤੀ ਜੀ ਦਵਾਈ।
ਕੀ ਨਹੀਂ, ਨੂੰਹ ਦਾ ਕੀ ਨਾਮ ਹੈ ਜੀ?
ਸਰਬਜੀਤ ਕੌਰ।
ਕਿਹੜੇ ਪਿੰਡ ਦੀ ਗੱਲ ਹੈ ਇਹ?
ਇਹ ਦੰਦਰਾਲਾ ਢੀਂਡਸਾ ਜੀ।
ਅੱਛਾ, ਕਿੰਨੀ ਕੁ ਉਮਰ ਹੈ ਉਹਨਾਂ ਦੇ ਨੂੰਹ ਦੀ?
ਬਸ ਚਾਰ ਬਿਆਲੀ ਸਾਲ ਦੀ ਉਮਰ ਇੱਥੇ ਕੋਣ ਅੰਦਾਜ਼ਾ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵੀਹ ਸਾਲ ਹੋ ਗਏ ਹੋਣਗੇ।
ਅੱਛਾ, ਤੇ ਇਹਨਾਂ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ?
ਇਹਦੀ ਪੈਂਹਠ ਸਾਲ।
ਕੀ ਕਾਰਨ ਕੀ ਹੋਇਆ, ਕਿਉਂ ਦਵਾਈ ਪਿਲਾਈ ਹੈ ਉਹਨਾਂ ਨੇ?
ਮੈਂ ਲੜਦੀ ਘਰੇ ਕਲੇਸ਼ ਹਰ ਵਕਤ ਰੱਖਦੀ ਤੀ, ਕੁੱਟਦੀ ਤੀ ਵੀ, ਤੇ ਉਹਦਾ ਚੁਬੜਾ ਵੀ ਟੁੱਟਿਆ ਹੋਇਆ ਤੀ।
ਅੱਛਾ ਜੀ। ਇੱਕ ਮਿੰਟ, ਇੱਕ ਮਿੰਟ। ਤੁਹਾਡੇ ਕਹਿਣ ਮੁਤਾਬਕ ਐਵੇਂ ਐਵੇਂ ਹੋ ਗਿਆ ਵੀ ਨੂੰਹ ਨੇ ਸੱਸ ਮਾਰਤੀ?
ਨਾ ਮੇਰੇ ਭੰਡੋਈਏ ਤੇ ਵੀ ਲ- ਲ- ਜਦ ਰੋਕਦਾ ਤੀ ਉਹ, ਉਹਦੇ ਮ- ਲੱਤ ਮਾਰ ਕੇ ਸਿੱਟਤਾ ਉਹ।
ਹਾਂਜੀ। ਅੱਛਾ ਜੀ, ਉਹਨਾਂ ਦਾ ਕੀ ਨਾਮ ਹੈ?
ਨਿਰਭੈ ਸਿੰਘ।
ਅੱਛਾ।
ਉਹ ਫਿਰ ਉਹਨੇ ਫਿਰ ਅੱਧੀ ਕੁ ਤਾਂ ਫੜ ਲਈ।
ਅੱਛਾ ਜੀ।
ਚਾਹ ਬੈਂਦੇ ਦੇ ਵਿੱਚ ਘੋਲ ਕੇ ਕਹਿੰਦੀ ਪੀ ਪੀ ਧੱਕੇ ਨਾਲ ਵੇਖ।
ਅੱਛਾ ਜੀ।
ਹਾਂ।
ਤੇ ਸਰਬਜੀਤ ਕੌਰ ਦਾ ਆਪਣੇ ਘਰ ਵਾਲੇ ਨਾਲ ਵਿਹਾਰ ਕਿਹੋ ਜਿਹਾ?
ਉਹ ਨਾਲ ਵੀ ਮਾੜਾ ਹੀ ਹੈ।
ਅੱਛਾ, ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ?
ਇੱਕੇ।
ਕਿੰਨੀ ਕੁ ਉਮਰ ਦਾ?
ਉੱਨੀ ਸਾਲ ਦਾ।
ਤੇ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ, ਵੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਵੀ ਹੁਣ ਤੱਕ ਸੱਸ ਨੂੰਹ ਦੀ ਲੜਾਈ ਚੱਲੀ ਜਾਂਦੀ ਹੈ?
ਹਾਂ, ਉਦੋਂ ਤੋਂ ਬਾਅਦ ਦੀ ਚੱਲਦੀ ਹੈ।
ਅੱਛਾ ਜੀ।
ਹਮ।
ਮੁੱਖ ਕਾਰਨ ਕੀ ਹੈ? ਕਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਹੈ? ਕੋਈ ਜ਼ਮੀਨ ਦਾ ਝਗੜਾ, ਕੋਈ ਹੋਰ ਕੋਈ ਗੱਲ ਨਹੀਂ, ਸਿਰਫ ਆਪਸੀ ਕਲੇਸ਼ ਕਰਕੇ ਦਵਾਈ ਪਿਲਾਤੀ?
ਹੋਰ ਤਾਂ ਕੋਈ ਹੈ। ਨਾ ਨਾ ਨਾ। ਹਾਂ ਜੀ, ਆ ਪੈਸੇ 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 ਕਰੀਏ ਦੀਦੀ, ਜ਼ਮੀਨ ਨਾ ਕਰਾਓ ਮੇਰੇ, ਜ਼ਮੀਨ ਨਾ ਕਰਾਓ।
ਮਤਲਬ ਇਹ ਗੱਲ ਆ ਅਸਲੀ।
ਹੂੰ।
ਕਦੋਂ ਦੀ ਘਟਨਾ ਹੈ?
ਤੇ ਕੱਲ੍ਹ ਦੀ ਹੈ ਜੀ।
ਕਿੰਨੇ ਕੁ ਵਜੇ?
ਛੇ, ਮੇਰੇ ਕੋਲ ਫੋਨ ਗਿਆ ਜੀ ਸੱਤ ਵਜੇ, ਸਾਢੇ ਛੇ ਵਜੇ ਪਈ ਹੈ।
ਸ਼ਾਮ ਨੂੰ? ਅੱਛਾ ਜੀ।
ਜੀ।
ਉਹਦੇ ਹਸਪਤਾਲ ਕੌਣ ਲੈ ਕੇ ਆਇਆ?
ਅੱਛਾ, ਸਵੇਰੇ ਸਵੇਰੇ ਹਸਪਤਾਲ ਤਾਂ ਜੀ ਫਿਰ ਉਹ ਉਹ ਪੰਮਾ ਲੈ ਕੇ ਆਇਆ ਜੀ ਮੁੰਡਾ ਗੁਆਂਢੀ ਉਹਨਾਂ ਦਾ।
ਜਿਹੜਾ ਮੁੰਡਾ ਹੈ, ਜਿਹੜੀ ਕੁੜੀ ਨੇ ਉਹਨੂੰ ਮਾਰਿਆ ਹੈ ਆਪਣੀ ਸੱਸ ਨੂੰ, ਉਹਦੇ ਘਰ ਵਾਲੇ ਦਾ ਕੀ ਪੱਖ ਹੈ?
ਹਮ। ਅੰਦਰ, ਹਾਂ।
ਉਹ ਕਿਹਦੇ ਵੱਲ ਆ?
ਉਹ ਇੱਧਰ ਹੈ ਜੀ।
ਅੱਛਾ, ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ?
ਹਾਂਜੀ।
ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ?
ਉਹ ਕੋ- ਕੋ ਮੁੰਡਾ ਉਹਦਾ ਪ- ਪਾਗਲ ਕਰਿਆ ਪਿਆ ਜੀ, ਦਾਰੂ ਪੀਈ ਜਾਂਦੀ ਸੀ।
ਹਾਂਜੀ। ਅੱਛਾ।
ਹਾਂ।
ਆਪਣੇ ਘਰ ਵਾਲੇ ਨੂੰ?
ਹਾਂ।
ਪਿੱਛੋਂ ਕਿੱਥੋਂ ਪਿੰਡ ਦੀ ਆ ਉਹ?
ਉੱਪਲ ਖੇੜੀ ਦੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ, ਕਾਰਵਾਈ ਹੋਣੀ ਚਾਹੀਦੀ ਹੈ।
ਪੋਸਟਮਾਰਟਮ ਹੋ ਗਿਆ?
ਹੁਣ ਹੋਣਾ ਹੈ।
ਆਏ ਨੇ, ਪੈਂਹਠ ਸਾਲ ਦੀ ਉਮਰ ਹੈ, ਡੈਥ ਕੇਸ ਕਿੱਥੋਂ ਆਇਆ ਸੀ, ਕੀ ਹਾਲਤ ਸੀ?
ਇਹ ਦੰਦਰਾਲਾ ਢੀਂਡਸਾ ਦਾ ਕੇਸ ਹੈਗਾ। ਰਾਜਿੰਦਰ ਕੌਰ, ਪੈਂਹਠ ਸਾਲ ਉਮਰ ਹੈ ਤਕਰੀਬਨ, ਵਾਈਫ ਆਫ ਨਿਰਭੈ ਸਿੰਘ। ਅਹ ਇਹਨਾਂ ਦਾ ਕੁਐਰੀ ਚ ਮਰਡਰ ਕੇਸ ਹੈ ਤੇ ਉਹਨਾਂ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਉਹ ਮੋਰਚਰੀ ਚ ਹੈ ਬੋਡੀ ਤੇ ਸਟਿਲ ਵੇਟਿੰਗ ਫॉर ਪੋਸਟਮਾਰਟਮ।
ਇਹ ਰਜਿੰਦਰ ਕੌਰ ਸੀ ਜੀ, ਦੰਦਰਾਲਾ ਢੀਂਡਸਾ ਦੀ ਰਹਿਣ ਵਾਲੀ, ਪੈਂਹਠ ਸਾਲ ਉਮਰ, ਕਰੀਬ ਪੈਂਹਠ ਸਾਲ ਸੀ ਇਹਦੀ।
ਅੱਛਾ ਜੀ।
ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ, ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕਰ ਅਹ, ਦਿੱਤੀ ਸੀ, ਜਿਸ ਨਾਲ ਇਹਦੀ ਮੌਤ ਹੋ ਗਈ ਸੀ। ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕੱਦਮੇ 'ਚ। ਤੇ
ਕੀ ਮਾਮਲਾ ਕੀ ਹੈ, ਕਿਸ ਕਾਰਨ ਉਹਨੇ ਦਵਾਈ ਦਿੱਤੀ ਜੀ ਉਹਨੂੰ?
ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਸੱਸ ਨੂੰਹ ਦਾ, ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਜੀ।
ਤੇ ਤੁਹਾਡੇ ਨੂੰਹ ਨੂੰ ਗ੍ਰਿਫਤਾਰ ਕਰ ਲਿਆ?
ਹਾਂਜੀ, ਨੂੰਹ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਅਦਾਲਤ ਕਰਨਾ ਹੈ।
ਅਗਲੀ ਕਾਰਵਾਈ?
ਅਗਲੀ ਕਾਰਵਾਈ ਐਸਐਚਓ ਸਾਹਿਬ ਵੱਲੋਂ ਅਮਲ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।